Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਮੁੱਖ ਮੰਤਰੀ ਪੰਜਾਬ ਦੇ ਵੱਲੋਂ ਅੱਜ ਖਿਡਾਰੀਆਂ ਨੂੰ ਜਿਹੜੇ ਉੱਚੇ ਪੱਧਰ ਤੇ ਜਾ ਕੇ ਪੰਜਾਬ ਦਾ ਨਾਂ ਰੌਸ਼ਨ ਕਰਕੇ ਆਏ ਨੇ, ਉਹਨਾਂ ਨੂੰ ਇਨਾਮੀ ਰਾਸ਼ੀ ਵੰਡੀ ਗਈ ਹੈ ਔਰ ਕੁੱਲ ਮਿਲਾ ਕੇ ਤੇਤੀ ਕਰੋੜ ਤੇ ਤਿਰਾਸੀ ਲੱਖ, ਤੇਤੀ ਕਰੋੜ ਤਿਰਾਸੀ ਲੱਖ ਦੀ ਇਹ ਰਾਸ਼ੀ ਜਿਹੜੀ ਹੈ ਉਹ ਖਿਡਾਰੀਆਂ ਦੇ ਨਾਮ ਕੀਤੀ ਗਈ ਹੈ। ਖਿਡਾਰੀਆਂ ਨੇ ਵੱਡਾ ਨਾਂ ਰੌਸ਼ਨ ਕੀਤਾ ਐਤਕੀ। ਜਿਸ ਵਕਤ ਇੰਟਰਨੈਸ਼ਨਲ ਖੇਡਾਂ ਦਾ ਨਾਮ ਆਉਂਦਾ, ਉਹਨਾਂ ਦੇ ਵਿੱਚ ਜਾ ਕੇ ਇਸ ਵਕਤ ਵੀ ਸਾਡੇ ਨਾਲ ਖਿਡਾਰੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਵਿਜੇਵੀਰ ਸਿੱਧੂ ਹੈ ਅਤੇ ਮੈਂ ਸ਼ੂਟਿੰਗ ਗੇਮ ਦਾ ਖਿਡਾਰੀ ਹਾਂ।
ਸ਼ੂਟਿੰਗ ਦੇ ਖਿਡਾਰੀ ਹੋ। ਕਿਦਾਂ ਦਾ ਲੱਗਾ ਕਿ ਅੱਜ ਇਸ ਤਰੀਕੇ ਦੇ ਨਾਲ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਸਨਮਾਨਿਤ ਕਰ ਰਹੇ ਨੇ, ਇੱਕ ਚੰਗੇ ਤਰੀਕੇ ਨਾਲ ਇੱਕ ਪੋਜ਼ਿਟਿਵ ਹੋਪ ਦੇ ਰਹੇ ਨੇ ਖਿਡਾਰੀਆਂ ਨੂੰ?
ਹਾਂਜੀ, ਜਦੋਂ ਅਸੀਂ ਮਿਹਨਤ ਕਰਦੇ ਹਾਂ ਅਤੇ ਜਿੱਤਦੇ ਹਾਂ ਅਤੇ ਉਸ ਤੋਂ ਬਾਅਦ ਉਹਦੇ ਸਾਨੂੰ ਜਦੋਂ ਕਿ ਫਲ ਮਿਲਦਾ, ਇੱਕ ਤਾਂ ਲੋਕਾਂ ਵੱਲੋਂ ਜੇ ਵਧਾਈਆਂ ਹੁੰਦੀਆਂ, ਫੈਮਿਲੀ ਵੱਲੋਂ, ਬਟ ਜੇ ਜਿਹੜਾ ਹੁੰਦਾ ਕਿ ਸਪੋਰਟ ਨੂੰ ਅੱਗੇ ਕੰਟੀਨਿਊ ਕਰਨਾ, ਫਾਈਨੈਂਸ਼ੀਅਲ ਅਸਿਸਟੈਂਸ ਮਿਲਦੀ ਹੈ ਇੱਕ ਕੈਸ਼ ਅਵਾਰਡ ਦੇ ਰੂਪ 'ਚ, ਤਾਂ ਉਹ ਸਾਨੂੰ ਬਹੁਤ ਹੀ ਜ਼ਿਆਦਾ ਮੋਟੀਵੇਟ ਕਰਦੀ ਅੱਗੇ ਹੋਰ ਵਧੀਆ ਕਰਨ ਵਾਸਤੇ।
ਜੀ। ਜਿਸ ਵਕਤ ਅਸੀਂ ਸਫ਼ਰ ਦੀ ਗੱਲ ਕਰਦੇ ਹਾਂ ਨਾ, ਅਕਸਰ ਸਭ ਨੂੰ ਇੱਕ ਉਪਲਬਧੀ ਦਿਸ ਜਾਂਦੀ ਹੈ ਕਿ ਇਹ ਹਾਸਲ ਕਰ ਲਿਆ, ਲੇਕਿਨ ਪਿੱਛੇ ਦਾ ਹਾਰਡ ਵਰਕ ਬਹੁਤ ਘੱਟ ਲੋਕਾਂ ਨੂੰ ਪਤਾ ਹੁੰਦਾ, ਖਾਸ ਕਰ ਪਰਿਵਾਰ ਨੂੰ ਪਤਾ ਹੁੰਦਾ। ਹਾਰਡ ਵਰਕ ਕਿਹੋ ਜਿਹਾ ਰਿਹਾ, ਕੀ ਕੀ ਚੀਜ਼ਾਂ ਕਰਨੀਆਂ ਪਈਆਂ ਇਸ ਲੈਵਲ ਤੱਕ ਪਹੁੰਚਣ ਦੇ ਲਈ?
ਸਟਾਰਟਿੰਗ 'ਤੇ ਤਾਂ ਇਹੀ ਕਿ ਆਪਣੇ ਇਨਫਰਾਸਟਰਕਚਰ ਨਹੀਂ ਹੈਗਾ ਪੰਜਾਬ ਦੇ ਵਿੱਚ, ਤਾਂ ਸਾਨੂੰ ਇੱਕ ਫਲੈਟ ਲੈ ਕੇ ਰਹਿਣਾ ਪਿਆ ਜਿੱਥੇ ਸਾਡੀ ਦਿੱਲੀ ਰੇਂਜ ਹੈ, ਉੱਥੇ ਫਰੀਦਾਬਾਦ ਦੇ ਵਿੱਚ।
ਹੂੰ
ਤਾਂ ਮੇਰੇ ਗ੍ਰੈਂਡਮਦਰ ਮੇਰੇ ਨਾਲ ਰਹਿੰਦੇ ਸੀ ਉਸ ਵੇਲੇ ਅਤੇ ਮੇਰੇ ਬ੍ਰਦਰ ਵੀ ਸੀਗੇ, ਤਾਂ ਉੱਥੇ ਸਾਨੂੰ ਟ੍ਰੇਨਿੰਗ ਕਰਨੀ ਪੈਂਦੀ ਸੀ ਕਿਉਂਕਿ ਇੱਥੇ ਆਪਣੇ ਇਨਫਰਾਸਟਰਕਚਰ ਹੀ ਹੈ ਨਹੀਂ ਗਾ ਵਰਲਡ ਲੈਵਲ ਦਾ ਜਿਹੜਾ ਕਿ ਹੈਲਪ ਕਰੇ ਮੈਨੂੰ ਕੰਪੀਟ ਕਰਨ ਦੇ ਵਿੱਚ।
ਜਿਸ ਵਕਤ ਸ਼ੁਰੂਆਤ ਕੀਤੀ ਸੀ ਜਾਂ ਮਿਡ ਪੁਆਇੰਟ ਸੀ, ਤੁਸੀਂ ਜਿਵੇਂ ਕਿਹਾ ਕਿ ਫਲੈਟ ਲੈ ਕੇ ਰਹਿਣਾ ਪਿਆ, ਉਸ ਵੇਲੇ ਕਦੀ ਡਾਊਨਫਾਲ ਵੀ ਆਇਆ? ਇਹ ਵੀ ਸੋਚਿਆ ਕਿ ਨਹੀਂ ਯਾਰ ਛੱਡ, ਨਹੀਂ ਹੋ ਰਿਹਾ, ਜਾਂ ਪਰਿਵਾਰ ਵੱਲੋਂ ਵੀ ਕਿਹਾ ਗਿਆ ਕਿ ਸਪੋਰਟ ਹੀ ਸੀ ਸਾਰਾ?
ਨਹੀਂ, ਸਪੋਰਟਡ ਹੀ ਸੀ, ਖੁਦ ਵੀ ਮੋਟੀਵੇਟਡ ਸੀਗੇ ਗੇਮ ਚੰਗਾ ਕਰਨ ਵਾਸਤੇ, ਤਾਂ ਕਦੇ ਵੀ ਐਂ ਨਹੀਂ ਸੀਗਾ ਕਿ ਗੇਮ ਲੀਵ ਕਰਨੀ ਹੈ ਜੋ ਵੀ ਹੈ, ਕਿਉਂਕਿ ਸ਼ੁਰੂ ਤੋਂ ਹੀ ਵਧੀਆ ਹੀ ਕਰਦੇ ਆ ਰਹੇ ਹਾਂ ਅਤੇ ਵਧੀਆ ਹੀ ਹੋ ਰਿਹਾ, ਤਾਂ ਇਹੋ ਜਿਹਾ ਕੋਈ ਹੈ ਨਹੀਂ, ਮੋਟੀਵੇਸ਼ਨ 'ਚ ਕੋਈ ਕਮੀ ਨਹੀਂ ਹੈਗੀ।
ਨਾਲ ਦਾਦੀ ਜੀ ਖੜੇ ਨੇ, ਕਿਉਂਕਿ ਜਿਸ ਵਕਤ ਪੋਤਿਆਂ ਦੀ ਉਪਲਬਧੀ ਹੁੰਦੀ ਹੈ, ਦਾਦੀਆਂ ਸਭ ਤੋਂ ਵੱਧ ਖੁਸ਼ ਹੁੰਦੀਆਂ ਨੇ। ਕਿਹੋ ਜਿਹਾ ਲੱਗ ਰਿਹਾ ਕਿ ਅੱਜ ਮੁੱਖ ਮੰਤਰੀ ਪੰਜਾਬ ਨੇ ਵੀ ਇੱਕ ਪਾਸੇ ਸਪੋਰਟ ਕੀਤਾ, ਭਾਵੇਂ ਇੱਕ ਨਾਮਣਾ ਖੁਦ ਖੱਟਿਆ ਸੀ, ਲੇਕਿਨ ਮੁੱਖ ਮੰਤਰੀ ਪੰਜਾਬ ਨੇ ਵੀ ਸਪੋਰਟ ਕੀਤਾ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਹੂੰ
ਮਤਲਬ ਜਦੋਂ ਕੋਈ ਬਿਮਾਰੀ ਤੋਂ ਵੀ ਖੜ੍ਹੇ ਹੁੰਦੇ ਹਾਂ ਤਾਂ ਇੱਕਦਮ ਖੜ੍ਹੇ ਹੋ ਜਾਂਦੇ ਹਾਂ, ਜਦੋਂ ਕਿ ਕੋਈ ਮੈਡਲ ਆਉਂਦਾ ਜਾਂ ਬੱਚਿਆਂ ਦੀ ਕੋਈ ਉਪਲਬਧੀ ਹੁੰਦੀ ਹੈ।
ਹੂੰ ਹਾਂਜੀ।
ਇਸ ਕਰਕੇ ਸਾਨੂੰ ਬਹੁਤ ਹੌਸਲਾ ਦੇ ਰਹੇ ਆ ਬੱਚੇ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਮੈਮ, ਜਿਸ ਵਕਤ ਅਸੀਂ ਨਾ ਦਾਦੀਆਂ ਦੀ ਗੱਲ ਕਰਦੇ ਹਾਂ, ਦਾਦੀਆਂ ਦੀ ਅਕਸਰ ਇਹ ਆਦਤ ਹੁੰਦੀ ਹੈ ਬੱਚਿਆਂ ਨੂੰ ਕਦੀ ਕੁਛ ਖਵਾਉਣਾ, ਕਦੀ ਕੁਛ ਪਿਲਾਉਣਾ, ਉਹਨਾਂ ਦੀ ਡਾਈਟ ਦਾ ਧਿਆਨ ਰੱਖਣਾ। ਤੁਸੀਂ ਕਿਵੇਂ ਕਰਦੇ ਸੀ ਜਿਸ ਵਕਤ ਡਾਈਟ ਦੀ ਗੱਲ ਆਉਂਦੀ ਸੀ ਜਾਂ ਹੋਰ ਥਾਵਾਂ ਦੀ ਆਉਂਦੀ?
ਕਿਉਂਕਿ ਇਹਨਾਂ ਦੇ ਮਦਰ ਸਰਵਿਸ ਕਰਦੇ ਆ, ਤਾਂ ਉਹਨਾਂ ਨੂੰ ਛੁੱਟੀ ਨਹੀਂ ਸੀ ਮਿਲਦੀ, ਤਾਂ ਮੈਨੂੰ ਹੀ ਨਾਲ ਰਹਿਣਾ ਹੁੰਦਾ ਸੀ, ਤਾਂ ਮੈਂ ਹਰ ਵਕਤ ਇਹਨਾਂ ਦੀ ਮਤਲਬ ਕਦੇ ਖੋਆ ਬਣਾ ਕੇ ਦੇਣਾ, ਕਦੇ ਕੋਈ ਜਿਹੜੀ ਵੀ ਚੀਜ਼ ਇਹ ਮੰਗਦੇ ਸੀ ਖਾਣ ਨੂੰ, ਤਾਂ ਮੈਂ ਬਣਾ ਕੇ ਹੀ ਦੇਣੀ ਸੀ।
ਹਾਂ। ਹੂੰ ਮੈਮ, ਜਿਸ ਵਕਤ ਇਹ ਸਫ਼ਰ ਹੁੰਦਾ ਆ, ਬਥੇਰੀ ਵਾਰੀ ਬੱਚੇ ਡੀਮੋਟੀਵੇਟ ਹੋ ਜਾਂਦੇ ਨੇ, ਆਪਣੇ ਆਪ ਨੂੰ ਸੋਚਦੇ ਨੇ ਕਿ ਮੈਂ ਕਰ ਨਹੀਂ ਪਾ ਰਿਹਾ, ਹੋ ਨਹੀਂ ਰਿਹਾ। ਉਸ ਮੋਟੀਵੇਸ਼ਨ ਦੇ ਵਿੱਚ ਕਿ ਕਿਹੋ ਜਿਹਾ ਯੋਗਦਾਨ ਤੁਹਾਡਾ ਰਿਹਾ ਜਾਂ ਕਿਹੋ ਜਿਹਾ ਹੋਣਾ ਚਾਹੀਦਾ ਇੱਕ ਦਾਦੀ ਦਾ ਯੋਗਦਾਨ?
ਇਹ ਹੋਏ ਨਹੀਂ ਕਦੇ।
ਹਾਂ।
ਇਹਨਾਂ 'ਚ ਡਾਊਨਫਾਲ ਆਇਆ ਹੀ ਨਹੀਂ ਕਦੇ ਦੋਨਾਂ 'ਚ। ਇਹ ਦੋਨਾਂ ਜੁੜਵਾਂ ਨੇ, ਦੋਨੇ ਇੰਟਰਨੈਸ਼ਨਲ ਪਲੇਅਰ ਹੈ।
ਹੂੰ
ਦੋਨੇ ਇੱਕ ਦੂਜੇ ਨੂੰ ਮਤਲਬ ਸਪੋਰਟ ਵੀ ਕਰਦੇ ਆ, ਪਰਿਵਾਰ ਵੀ ਸਪੋਰਟ ਕਰਦਾ, ਕਦੇ ਵੀ ਡਾਊਨਫਾਲ ਨਹੀਂ ਆਇਆ।
ਤੇ ਭਵਿੱਖ ਕਿੱਥੇ ਦੇਖਦੇ ਹੋ ਆਪਣੇ ਪੋਤੇ ਦਾ ਕਿ ਅੱਗੇ ਕੀ ਕੀ ਚੀਜ਼ਾਂ ਹੋਰ ਕਰਨੀਆਂ ਚਾਹੀਦੀਆਂ ਨੇ?
ਓਲੰਪਿਕ ਓਲੰਪਿਕ ਮੈਡਲ ਲੈਣ ਵਾਸਤੇ ਸੋਚ ਰਹੇ ਹਾਂ।
ਹਾਂਜੀ, ਅੱਛਾ, ਓਲੰਪਿਕ ਮੈਡਲ। ਦੇਖ ਲਓ, ਦਾਦੀ ਜੀ ਨੇ ਕਹਿਤਾ ਓਲੰਪਿਕ ਮੈਡਲ ਲੈਣ ਦਾ ਸੋਚ ਰਿਹਾ, ਤਿਆਰੀ ਪੂਰੀ ਹੈ?
ਹਾਂਜੀ, ਤਿਆਰੀ ਪੂਰੀ ਹੈ ਜੀ, ਤਿਆਰੀ ਕਰ ਰਹੇ ਹਾਂ, ਮਿਹਨਤ ਹੈ। ਬਾਕੀ ਤਾਂ ਦੇਖੋ ਰਿਜ਼ਲਟ ਤਾਂ ਬਾਅਦ ਦੀ ਗੱਲ ਹੈ, ਮਿਹਨਤ ਜ਼ਰੂਰੀ ਹੈ, ਮਿਹਨਤ ਬੰਦਾ ਕਰੂਗਾ ਤਾਂ ਰਿਜ਼ਲਟ ਵੀ ਵਧੀਆ ਆਪਸ ਮਿਲੇਗਾ ਹੀ ਜੀ।
ਤੁਸੀਂ ਇੱਕ ਗੱਲ ਕਹੀ, ਤੁਸੀਂ ਕਿਹਾ ਕਿ ਸ਼ੂਟਿੰਗ ਰੇਂਜ ਦੇ ਲਈ ਫਰੀਦਾਬਾਦ ਤੱਕ ਜਾਣਾ ਪਿਆ ਤੁਹਾਨੂੰ। ਕੀ ਤੁਸੀਂ ਉਹ ਵੀ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਕਿ ਸਰ ਕੋਈ ਸਹੂਲਤ ਇੱਥੇ ਵੀ ਕਰੋ, ਕਿਉਂਕਿ ਇੱਕ ਜਲੰਧਰ ਦੇ ਵਿੱਚ ਪੀਏਪੀ ਰੇਂਜ ਹੈ ਤੇ ਫਿਰ ਤੁਹਾਨੂੰ ਜਾ ਕੇ ਉੱਥੇ ਜਾਣਾ ਪਿਆ ਫਰੀਦਾਬਾਦ?
ਸਾਡੀ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਵਾਰੀ ਵਰਲਡ ਕੱਪ ਹੋਇਆ ਸੀ, ਉਹ 'ਚ ਮੈਡਲ ਆਇਆ ਸੀਗਾ, ਤਾਂ ਉਸ ਵੇਲੇ ਵੀ ਸਾਡੀ ਮੀਟਿੰਗ ਹੋਈ ਸੀ ਸੀ ਐਮ ਸਾਹਿਬ ਅਤੇ ਸਪੋਰਟਸ ਮਿਨਿਸਟਰ ਸਰ ਨਾਲ। ਅਸੀਂ ਉਸ ਵੇਲੇ ਵੀ ਉਹਨਾਂ ਨੂੰ ਕਿਹਾ ਸੀ ਅਤੇ ਉਹਨਾਂ ਨੇ ਵੀ ਹੁਣ ਇੱਥੇ ਰੇਂਜ ਬਣਵਾਤੀ ਹੈ ਛੇ ਫੇਸ ਆਪਣੇ ਮੋਹਾਲੀ ਦੇ ਵਿੱਚ, ਤਾਂ ਉੱਥੇ ਕੰਮ ਜਾਰੀ ਹੈ ਇਸ ਵੇਲੇ। ਉੱਥੇ ਜਦੋਂ ਰੇਂਜ ਬਣ ਜਾਏਗੀ, ਚਲੋ ਮੇਰਾ ਤਾਂ ਹੁਣ ਸਾਡੇ ਜਿਹੜੇ ਲੈਵਲ ਦੇ ਐਥਲੀਟ ਨੇ, ਸਾਡਾ ਦਿੱਲੀ ਸੈਟਅਪ ਹੈਗਾ ਪਹਿਲਾਂ ਤੋਂ, ਬਟ ਜਿਹੜੇ ਗ੍ਰਾਸ ਰੂਟ ਤੋਂ ਇੱਥੇ ਐਥਲੀਟ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਲਈ ਬਹੁਤ ਹੀ ਵਧੀਆ ਇੱਕ ਓਪਰਚੁਨਿਟੀ ਹੋਊਗੀ ਕਿ ਉਹਨਾਂ ਲਈ ਪਹਿਲਾਂ ਹੀ ਸਾਰਾ ਜਿਹੜਾ ਬੇਸਿਕ ਸਟਰਕਚਰ ਉਹ ਤਿਆਰ ਰਹੇਗਾ ਉਹਨਾਂ ਲਈ।
ਇੱਕ ਸਵਾਲ ਤੁਹਾਨੂੰ ਜ਼ਰੂਰ ਪੁੱਛਣਾ ਚਾਹੂੰਗੀ, ਕਿਉਂਕਿ ਤੁਹਾਡਾ ਤਜਰਬਾ ਹੋ ਗਿਆ, ਹੁਣ ਤੁਸੀਂ ਇਹਦੇ ਵਿੱਚ ਪ੍ਰੈਕਟਿਸ ਕਰ ਲਈ, ਲੇਕਿਨ ਜਿਹੜੇ ਨਵੇਂ ਖਿਡਾਰੀ ਆ ਰਹੇ ਨੇ, ਨਵੇਂ ਖਿਡਾਰੀ ਆਉਣਾ ਚਾਹੁੰਦੇ ਨੇ ਇਸ ਫੀਲਡ ਦੇ ਵਿੱਚ, ਉਹਨਾਂ ਨੂੰ ਕੀ ਸੁਨੇਹਾ ਦਵੋਗੇ ਤੁਸੀਂ?
ਸੁਨੇਹਾ ਇਹ ਹੈ ਕਿ ਮਿਹਨਤ ਬਹੁਤ ਜ਼ਰੂਰੀ ਹੈ, ਮਿਹਨਤ ਕਰਦੇ ਰਹੋ। ਇੱਕ ਕੋਚਿੰਗ ਕੋਈ ਬੇਸਿਕ ਉਹ ਹੋਣਾ ਚਾਹੀਦਾ ਤੁਹਾਨੂੰ ਜਿਹੜਾ ਕੋਈ ਰਾਹ ਦਿਖਾਵੇ, ਇੱਕ ਕੋਚ ਕਹਿ ਲਓ, ਚਾਹੇ ਇੰਸਟਰਕਟਰ ਕਹਿ ਲਓ ਜਾਂ ਕੋਈ ਮੈਂਟਰ ਕਹਿ ਲਓ, ਉਹ ਹੋਣਾ ਜ਼ਰੂਰੀ ਹੈ। ਅਤੇ ਮਿਹਨਤ ਹੈ, ਕਈ ਵਾਰੀ ਫਲ ਜਲਦੀ ਮਿਲ ਜਾਂਦਾ, ਕਈ ਵਾਰੀ ਟਾਈਮ ਲੱਗਦਾ, ਤਾਂ ਕਦੇ ਵੀ ਬੰਦਾ ਹਿੰਮਤ ਨਾ ਹਾਰੇ ਅਤੇ ਮਿਹਨਤ ਕਰਦਾ ਰਹੇ ਅਤੇ ਪ੍ਰੋਸੈਸ ਹੈ, ਬਸ ਪ੍ਰੋਸੈਸ ਫੋਲੋ ਕਰੇ ਆਪਣਾ।
ਬਿਲਕੁਲ, ਬਹੁਤ ਅੱਛੀ ਗੱਲ ਕਹੀ ਕਿ ਪ੍ਰੋਸੈਸ ਹੈ, ਮਿਹਨਤ ਤੋਂ ਹਾਰਨਾ ਨਹੀਂ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਅਕਸਰ ਰੰਗ ਲੈ ਕੇ ਆਉਂਦੀ ਹੈ। ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜੇ ਨੇ ਇਹ ਜਿਹੜੇ ਸਰਟੀਫਿਕੇਟਸ ਨੇ ਇਹ ਵੰਡੇ ਗਏ ਨੇ ਔਰ ਮੁੱਖ ਮੰਤਰੀ ਪੰਜਾਬ, ਖੇਡ ਮੰਤਰੀ ਦੇ ਵੱਲੋਂ ਇਹ ਸਰਟੀਫਿਕੇਟਸ ਦਿੱਤੇ ਗਏ ਨੇ। ਹੋਰ ਵੀ ਖਿਡਾਰੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਉਹਨਾਂ ਦਾ ਕੀ ਕਹਿਣਾ, ਕਿਉਂਕਿ ਇਸ ਵਕਤ ਸਾਡੇ ਨਾਲ ਇੱਕ ਹੋਰ ਖਿਡਾਰੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਰਜੁਨ ਸਿੰਘ ਚੀਮਾ ਹੈ ਜੀ।
ਅਰਜੁਨ ਜੀ, ਕਿਹੜੀ ਖੇਡ ਹੈ ਔਰ ਇਹ ਪ੍ਰੋਸੀਜਰ, ਪ੍ਰੋਸੈਸ, ਸਫ਼ਰ ਕਿਹੋ ਜਿਹਾ ਰਿਹਾ?
ਮੈਂ ਸ਼ੂਟਿੰਗ ਗੇਮ ਦਾ ਖਿਡਾਰੀ ਹਾਂ ਜੀ ਅਤੇ ਏਸ਼ੀਅਨ ਗੇਮਸ ਤੱਕ ਦਾ ਸਫ਼ਰ, ਦੇਖੋ ਜੀ, ਕੋਈ ਵੀ ਇਹੋ ਜਿਹਾ ਸਫ਼ਰ ਐਂ ਤਾਂ ਹੈ ਨਹੀਂ ਵੀ ਆਮ ਜਿਹਾ ਹੋਵੇ। ਕਾਫੀ ਰੋਮਾਂਚਕ ਸੀਗਾ, ਅਪਸ ਐਂਡ ਡਾਊਨਸ ਕਾਫੀ ਆਏ ਅਤੇ ਕਾਫੀ ਇੰਸਪੀਰੇਸ਼ਨ ਮਿਲਦੀ ਰਹੀ ਵਿੱਚ ਵਿੱਚ ਅਤੇ ਹਾਂਜੀ।
ਤੇ ਜਿਸ ਵਕਤ ਅਸੀਂ ਨਾ ਸ਼ੁਰੂਆਤ ਕਰਦੇ ਹਾਂ ਔਰ ਏਸ਼ੀਅਨ ਗੇਮਸ ਤੱਕ ਪਹੁੰਚਣਾ, ਬਹੁਤ ਸਾਰੀਆਂ ਚੀਜ਼ਾਂ ਤੁਸੀਂ ਨਾਲ ਸਮੇਟੀਆਂ ਹੋਣਗੀਆਂ, ਯਾਦਾਂ ਬਹੁਤ ਹੋਣਗੀਆਂ। ਕੀ ਇੱਕ ਯਾਦ ਏਸ਼ੀਅਨ ਗੇਮਸ ਦੀ ਤੁਹਾਡੇ ਨਾਲ ਹੈ ਹਜੇ ਵੀ?
ਏਸ਼ੀਅਨ ਗੇਮਸ ਦੀਆਂ ਤਾਂ ਮੈਮ ਕਾਫੀ ਇਨਫੈਕਟ ਹੈਗੀਆਂ ਨੇ, ਐਂਡ ਜੋ ਕਿ ਸਰਕਾਰ ਵੱਲੋਂ ਕੀਤਾ ਗਿਆ ਸਾਡੇ ਵਾਸਤੇ, ਸਪੋਰਟਸਮੈਨ ਵਾਸਤੇ, ਸਪੋਰਟਸ ਵਾਸਤੇ ਫੈਸਿਲਿਟੀਜ਼ ਦਿੱਤੀਆਂ ਨੇ, ਉਹ ਇੱਕ ਕਾਫੀ ਅਪਲਿਫਟ ਕਰਨਗੀਆਂ ਅੱਗੇ ਗੇਮਸ ਨੂੰ ਜੀ।
ਅੱਛਾ, ਜਿਸ ਵਕਤ ਅਸੀਂ ਨਾ ਇਹ ਗੱਲ ਕਰਦੇ ਹਾਂ ਸਾਰੇ ਸਪੋਰਟਸ ਦੀ, ਗੇਮਸ ਦੀ, ਇੱਕ ਤਜਰਬਾ ਵੀ ਆ ਜਾਂਦਾ ਹੈ, ਅਸੀਂ ਲੋਕਾਂ ਨਾਲ ਬਾਹਰ ਜਾ ਕੇ ਮੁਲਾਕਾਤ ਕਰਦੇ ਹਾਂ। ਤੁਸੀਂ ਇਸ ਵਕਤ ਐਨਾਲਾਈਜ਼ ਕਰਦੇ ਹੋ ਜਿਹੜੇ ਲੋਕ ਤੁਹਾਡੇ ਨਾਲ ਕੰਪੀਟ ਕਰਕੇ ਗਏ ਆ ਕੇ, ਉਹਨਾਂ ਦੇ ਕੋਲ ਕੀ ਫੈਸਿਲਿਟੀਜ਼ ਨੇ ਜਿਹੜੀਆਂ ਪੰਜਾਬ 'ਚ ਨਹੀਂ ਆ, ਜਾਂ ਤੁਸੀਂ ਚਾਹੁੰਦੇ ਹੋ ਪੰਜਾਬ 'ਚ ਵੀ ਹੋਣੀਆਂ ਚਾਹੀਦੀਆਂ ਖੇਡਾਂ 'ਚ ਫੈਸਿਲਿਟੀਜ਼?
ਪੰਜਾਬ ਵਿੱਚ ਉਹ ਸਾਰੀਆਂ ਫੈਸਿਲਿਟੀਜ਼ ਆ ਰਹੀਆਂ, ਹਰੇਕ ਚੀਜ਼ ਨੂੰ ਟਾਈਮ ਲੱਗਦਾ। ਅਤੇ ਜਾਂ ਤਾਂ ਜੋ ਕਿ ਮੈਂ ਹੁਣ ਤੱਕ ਸਿੱਖਦਾ ਆਇਆ, ਜਾਂ ਤਾਂ ਬੰਦਾ ਜਿੱਤਦਾ ਜਾਂ ਤਾਂ ਬੰਦਾ ਸਿੱਖਦਾ। ਹਾਰ ਇੱਕ ਇੱਕ ਲਰਨਿੰਗ ਹੈ। ਅਤੇ ਜੋ ਜੋ ਪਹਿਲਾਂ ਭਾਵੇਂ ਸਰਕਾਰੀ ਦੌਰ ਦੇ ਵਿੱਚ ਵਿੱਚ ਹੋਈਆਂ ਗੱਲਾਂ, ਉਸ ਦੇ ਵਿੱਚ ਉਹ ਕਈ ਨਿਰਣੇ ਗਲਤ ਗਏ, ਤਾਂ ਉਹ ਗਲਤੀਆਂ ਤੋਂ ਬਾਅਦ 'ਚੋਂ ਕੁਛ ਨਵੀਆਂ ਨਵੀਆਂ ਪਾਲਿਸੀਜ਼ ਆਈਆਂ ਨੇ, ਅਤੇ ਹੁਣ ਉਹ ਨਵੀਆਂ ਪਾਲਿਸੀਜ਼ ਦਾ ਰਿਜ਼ਲਟ ਤੁਹਾਨੂੰ ਅੱਗੇ ਦਿਖੂਗਾ ਹੀ ਜ਼ਰੂਰ।
ਜੀ। ਜਿਸ ਵਕਤ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਤੁਹਾਡੀ ਜ਼ਿੰਦਗੀ ਦੇ ਸਫ਼ਰ ਬਾਰੇ ਵੀ ਜ਼ਰੂਰ ਜਾਣਨਾ ਚਾਹਾਂਗੇ। ਫੈਮਿਲੀ ਦਾ ਸਪੋਰਟ ਕਿਹੋ ਜਿਹਾ ਰਿਹਾ, ਕਿਸ ਤਰੀਕੇ ਦੇ ਨਾਲ, ਕਿਉਂਕਿ ਬਹੁਤ ਔਕੜਾਂ ਆਉਂਦੀਆਂ ਨੇ, ਡਾਊਨਫਾਲਸ ਆਉਂਦੇ ਨੇ, ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਫੇਸ ਕੀਤਾ? ਕਿਉਂਕਿ ਇੱਕ ਸਪੋਰਟਸ ਪਰਸਨ ਦੇ ਵਾਸਤੇ ਉਹਨਾਂ ਨੂੰ ਫੇਸ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਇੱਕ ਮੈਂਟਲ ਪੀਸ ਦੇ ਵਾਸਤੇ।
ਭਾਵੇਂ ਤੁਸੀਂ ਸਪੋਰਟਸ ਲੈ ਲਓ, ਭਾਵੇਂ ਕੋਈ ਵੀ ਪ੍ਰੋਫੈਸ਼ਨ ਲੈ ਲਓ, ਫੈਮਿਲੀ ਦਾ ਸਪੋਰਟ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਬੰਦਾ ਚੜ੍ਹਦਾ ਉਦੋਂ ਹਰੇਕ ਕੋਈ ਪੁੱਛਦਾ, ਜਦੋਂ ਥੋੜ੍ਹਾ ਜਿਹਾ ਅਪਸ ਐਂਡ ਡਾਊਨਸ ਆਉਂਦੇ ਨੇ, ਥੋੜ੍ਹਾ ਡਾਊਨਫਾਲ ਆਉਂਦਾ, ਉਸ ਦੌਰਾਨ ਫੈਮਿਲੀ ਹੁੰਦੀ ਹੈ ਜਿਹੜੀ ਤੁਹਾਨੂੰ ਸਪੋਰਟ ਕਰਦੀ ਹੈ, ਤੁਹਾਡੇ ਰਿਲੇਟਿਵਸ, ਤੁਹਾਡੇ ਜਿਹੜੇ ਤੁਹਾਨੂੰ ਦਿਲੋਂ ਚਾਹੁੰਦੇ ਨੇ, ਤੁਹਾਡੇ ਕੋਚ, ਉਹਨਾਂ ਦੀ ਥਾਪੀ ਉਹ ਸਭ ਨਾਲੋਂ ਵੱਧ ਤੁਹਾਨੂੰ ਇੱਕ ਬੂਸਟਰ ਦਿੰਦੀ ਹੈ।
ਤੁਹਾਡਾ ਆਪਣਾ ਭਵਿੱਖ ਅੱਗੇ ਕੀ ਦੇਖਦੇ ਹੋ, ਕੀ ਟਾਰਗੇਟ ਜਾਂ ਇੱਕ ਕੀ ਟੀਚਾ ਮਿੱਥ ਕੇ ਚੱਲ ਰਹੇ ਹੋ ਅੱਗੇ ਦੇ ਵਾਸਤੇ?
ਟਾਰਗੇਟ ਸ਼ੁਰੂ ਤੋਂ ਇੱਕ ਹੀ ਰਿਹਾ ਜੀ, ਓਲੰਪਿਕ ਪੋਡੀਅਮ, ਓਲੰਪਿਕ ਗੋਲਡ, ਅਤੇ ਪਰਮਾਤਮਾ ਕਿਰਪਾ ਰੱਖਣ, ਤੁਹਾਡੀ ਸਭ ਦੀਆਂ ਦੁਆਵਾਂ ਨਾਲ ਰਹਿਣ ਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ ਔਰ ਸਾਡੇ ਵੱਲੋਂ ਆਲ ਦਾ ਬੈਸਟ। ਅਸੀਂ ਉਮੀਦ ਕਰਦੇ ਹਾਂ ਕਿ ਅਗਲੀ ਵਾਰੀ ਅਸੀਂ ਗੱਲ ਕਰੀਏ ਤੇ ਤੁਹਾਡੇ ਹੱਥ ਦੇ ਵਿੱਚ ਓਲੰਪਿਕਸ ਦਾ ਗੋਲਡ ਮੈਡਲ ਵੀ ਨਾਲ ਹੋਵੇ।
Thank you, thank you so much ਜੀ।
ਬਹੁਤ ਬਹੁਤ ਸ਼ੁਕਰੀਆ ਗੱਲ ਕਰਨ ਦੇ ਵਾਸਤੇ। ਜਿਹੜੇ ਪਲੇਅਰਸ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਹੋਰ ਵੀ ਪਲੇਅਰਸ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੀ ਵੀ ਜ਼ਿੰਦਗੀ ਦਾ ਕੀ ਫਲਸਫਾ ਹੈ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਇੱਕ ਵੱਖਰੇ ਪੜਾਵ ਤੋਂ, ਵੱਖਰੀਆਂ ਔਕੜਾਂ ਤੋਂ ਹੋ ਕੇ ਗੁਜ਼ਰਦੀ ਹੈ ਔਰ ਉਹ ਔਕੜਾਂ ਤੋਂ ਬਾਅਦ ਹੀ ਜਿਹੜੀਆਂ ਅਚੀਵਮੈਂਟਸ ਨੇ ਉਹ ਹੱਥ ਵਿੱਚ ਲੱਗਦੀਆਂ ਨੇ। ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ, ਹਰ ਪੱਖ ਨੂੰ ਮੋਟੀਵੇਟ ਕੀਤਾ ਜਾ ਰਿਹਾ, ਉਹ ਕੋਸ਼ਿਸ਼ਾਂ ਅਸੀਂ ਲਗਾਤਾਰ ਦੇਖ ਰਹੇ ਹਾਂ। ਹੋਰ ਖਿਡਾਰੀ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਸ ਵਕਤ ਇੱਕ ਹੋਰ ਖਿਡਾਰੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ ਔਰ ਕਿਹੜੀ ਗੇਮ ਰਿਪਰੈਜ਼ੈਂਟ ਕਰਦੇ ਹੋ?
ਮੈਮ, ਪ੍ਰਭਜੋਤ ਸਿੰਘ ਮੇਰਾ ਨਾਂ ਹੈ ਜੀ ਅਤੇ ਮੈਂ ਡਿਸਕਸ ਥਰੋ ਈਵੈਂਟ ਹੈ ਮੇਰਾ, ਐਥਲੈਟਿਕਸ ਗੇਮ ਹੈ।
ਜੀ।
ਜੀ।
ਸਰ, ਜਿਸ ਵਕਤ ਅਸੀਂ ਗੱਲ ਕਰਦੇ ਹਾਂ, ਇਹ ਹਮੇਸ਼ਾ ਅਸੀਂ ਕਿਹਾ ਕਿ ਕਿਤੇ ਨਾ ਕਿਤੇ ਸਰਕਾਰਾਂ ਦੇ ਵੱਲੋਂ ਮੋਟੀਵੇਸ਼ਨ ਘੱਟ ਰਹੀ ਹੈ, ਸਰਕਾਰਾਂ ਉਹ ਕੰਮ ਨਹੀਂ ਕਰਦੀਆਂ ਜਿੰਨਾ ਪਲੇਅਰਸ ਦੇ ਵਾਸਤੇ ਕਰਨਾ ਚਾਹੀਦਾ। ਜਿਸ ਤਰੀਕੇ ਦੇ ਨਾਲ ਅੱਜ ਇਹ ਇਵੈਂਟ ਕੀਤਾ ਗਿਆ ਮੁੱਖ ਮੰਤਰੀ ਦੇ ਵੱਲੋਂ, ਕੀ ਦੇਖਦੇ ਹੋ, ਕਿਸ ਤਰੀਕੇ ਨਾਲ ਐਨਾਲਾਈਜ਼ ਕਰਦੇ ਹੋ, ਕੀ ਪੰਜਾਬ ਸਰਕਾਰ ਹੁਣ ਮੋਟੀਵੇਟ ਕਰ ਰਹੀ ਹੈ ਖਿਡਾਰੀਆਂ ਨੂੰ?
ਨਹੀਂ, ਮੈਂ ਸਮਝਦਾ ਜੀ ਸਰਕਾਰ ਹੁਣ ਬੈਟਰ ਵੇ ਤੇ ਆ। ਆਪਾਂ ਕਹਿ ਦਿੰਦੇ ਹਾਂ ਨਾ, ਦੇਰ ਆਏ ਦਰੁਸਤ ਆਏ, ਸੋ ਉਹ ਚੀਜ਼ ਆ। ਪਹਿਲਾਂ ਸੀਗਾ ਕਾਫੀ ਕੁਝ ਚੀਜ਼ਾਂ ਕਾਫੀ ਲੇਟ ਹੋ ਜਾਂਦੀਆਂ ਸੀ, ਜਦੋਂ ਲੋੜ ਮੁੱਕ ਜਾਂਦੀ ਸੀ ਉਦੋਂ ਸਰਕਾਰਾਂ ਆਉਂਦੀਆਂ ਸੀ। ਹੁਣ ਸਰਕਾਰਾਂ ਵਧੀਆ ਹੈਲਪ ਕਰ ਰਹੀਆਂ ਪਲੇਅਰ ਦੀਆਂ, ਆਉਣ ਵਾਲੇ ਸਮੇਂ 'ਚ ਆਪਾਂ ਨੂੰ ਵਧੀਆ ਰਿਜ਼ਲਟ ਮਿਲਣਗੇ।
ਸੋ ਜਿਸ ਵਕਤ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰਦੇ ਹਾਂ ਨਾ, ਅਕਸਰ ਅਸੀਂ ਦੇਖਦੇ ਹਾਂ ਜਿਸ ਵਕਤ ਬਾਹਰਲੇ ਮੁਲਕਾਂ ਨਾਲ ਕੰਪੀਟ ਕਰਨਾ ਹੁੰਦਾ, ਉਹਨਾਂ ਦੀਆਂ ਫੈਸਿਲਿਟੀਜ਼, ਉਹਨਾਂ ਦੇ ਕੋਲ ਜਿਹੜੀਆਂ ਚੀਜ਼ਾਂ ਮੌਜੂਦ ਹੁੰਦੀਆਂ ਨੇ, ਉਹਦਾ ਲੈਵਲ ਕਿਤੇ ਉੱਤੇ ਹੁੰਦਾ ਆ, ਔਰ ਜੋ ਆਪਣੇ ਕੋਲ ਹੈ ਉਹਨਾਂ ਦਾ ਲੈਵਲ ਹਾਲੇ ਉੱਥੇ ਮੇਨਟੇਨ ਨਹੀਂ ਹੋ ਪਾਇਆ। ਤੁਹਾਨੂੰ ਕੀ ਲੱਗਦਾ, ਕਿੰਨਾ ਕੁ ਡਿਫਰੈਂਸ ਦੋਵੇਂ ਥਾਵਾਂ ਤੇ ਲੱਗਦਾ ਆ?
ਦੇਖੋ ਮੈਮ, ਸਭ ਤੋਂ ਪਹਿਲੀ ਜਿਹੜੀ ਬੰਦੇ ਦੀ ਨੀਡ ਹੁੰਦੀ ਹੈ, ਹੁੰਦੀ ਹੈ ਗਰਾਊਂਡ। ਉਹ ਆਪਣੇ ਕੋਲ ਉਹੀ ਹੀ ਬੇਸਿਕਲੀ ਹੁਣ ਬਣਨੀਆਂ ਸ਼ੁਰੂ ਹੋਈਆਂ ਨੇ। ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਦਿੰਦਾ ਆ, ਅੰਮ੍ਰਿਤਸਰ ਕਿੱਡਾ ਵੱਡਾ ਜ਼ਿਲ੍ਹਾ ਹੈ ਜੀ, ਉੱਥੇ ਸਿੰਥੈਟਿਕ ਦਾ ਟਰੈਕ ਹੀ ਹੈ ਨਹੀਂ। ਗੁਰਦਾਸਪੁਰ ਕਿੱਡਾ ਵੱਡਾ ਏਰੀਆ, ਬਾਰਡਰ ਏਰੀਆ ਲੱਗਦਾ, ਆਪਾਂ ਗੱਲ ਕਰਦੇ ਹਾਂ ਨਸ਼ਿਆਂ ਦੀ, ਉੱਥੇ ਗਰਾਊਂਡ ਹੀ ਨਹੀਂ ਹੈਗੀ। ਹੁਣ ਕਹਿ ਰਹੇ ਨੇ ਬਣਾ ਰਹੇ ਨੇ, ਬਣਨਗੀਆਂ ਤਾਂ ਬੈਟਰ ਹੋ ਜਾਊਗਾ। ਉਹਨਾਂ ਜਿੰਨਾ ਕੰਪੀਟ ਕਰਨ ਵਾਸਤੇ ਉਹਨਾਂ ਜਿੰਨੀਆਂ ਸਹੂਲਤਾਂ ਵੀ ਚਾਹੀਦੀਆਂ ਨੇ ਸਾਨੂੰ, ਉਨੀਆਂ ਸਹੂਲਤਾਂ ਨਹੀਂ ਹੈਗੀਆਂ। ਬਟ ਹੁਣ ਹੌਲੀ ਹੌਲੀ ਕਰ ਰਹੇ ਨੇ, ਇੰਪਰੂਵ ਹੋ ਜਾਏਗਾ ਜੀ ਹੌਲੀ ਹੌਲੀ।
ਆਪਾਂ ਨਾ ਅਕਸਰ ਜਿਸ ਵਕਤ ਇੱਕ ਇਨਸਾਨ ਕੋਈ ਚੀਜ਼ ਹਾਸਲ ਕਰ ਲੈਂਦਾ ਹੈ, ਉਹਦੇ ਨਾਲ ਤਾਂ ਗੱਲ ਕਰ ਲਈਦੀ ਹੈ ਕਿ ਇਹ ਹਾਸਲ ਹੋ ਗਿਆ। ਬਹੁਤ ਲੋਕ ਕਹਿ ਦਿੰਦੇ ਨੇ ਕਿ ਨਸੀਬ ਦੀ ਵੀ ਗੱਲ ਹੈ ਕਿ ਇਸ ਇਨਸਾਨ ਨੇ ਇੰਨਾ ਮੁਕਾਮ ਹਾਸਲ ਕਰ ਲਿਆ, ਲੇਕਿਨ ਪਿੱਛੇ ਦਾ ਹਾਰਡ ਵਰਕ, ਪਿੱਛੇ ਦਾ ਕੰਮ ਬਹੁਤ ਘੱਟ ਲੋਕ ਸਮਝ ਪਾਉਂਦੇ ਨੇ, ਦੇਖ ਪਾਉਂਦੇ ਨੇ। ਤੁਸੀਂ ਜਿੱਥੋਂ ਆਏ, ਜੋ ਕੰਮ ਕੀਤਾ, ਉਹ ਹਾਰਡ ਵਰਕ, ਉਹ ਹਾਰਡ ਵਰਕ ਦਾ ਸਫ਼ਰ ਕਿਹੋ ਜਿਹਾ ਰਿਹਾ ਇੱਥੇ ਤੱਕ ਪਹੁੰਚਣ ਦੇ ਲਈ?
ਦੇਖੋ ਜੀ, ਹਾਰਡ ਵਰਕ ਗਰਾਊਂਡ ਤੋਂ ਹੀ ਸ਼ੁਰੂ ਕਰ ਲੈਣੇ, ਗਰਾਊਂਡਾਂ 'ਤੇ ਨਹੀਂ ਸੀਗੀਆਂ। ਮੈਂ ਡਿਸਕਸ ਥਰੋ ਕਰਦਾ, ਸਾਨੂੰ ਬਹੁਤੀ ਗਰਾਊਂਡ ਦੀ ਲੋੜ ਨਹੀਂ ਹੁੰਦੀ, ਸਾਨੂੰ ਇੱਕ ਸਰਕਲ ਚਾਹੀਦਾ, ਸਰਕਲ ਦੇ ਵਿੱਚ ਘੁੰਮ ਕੇ ਥਰੋ ਕਰਨੀ ਆ। ਉਹ ਵੀ ਅਵੇਲੇਬਲ ਨਹੀਂ ਸੀ ਉਸ ਸਮੇਂ 'ਤੇ, ਉਹ ਵੀ ਆਪ ਬਣਾਇਆ, ਸਾਰਾ ਕੁਝ ਕੀਤਾ।
ਅੱਛਾ
ਅਤੇ ਸ਼ੂਜ਼ ਵਗੈਰਾ ਜਿਹੜੇ ਈਵਨ ਅੱਜ ਵੀ ਇੰਡੀਆ 'ਚੋਂ ਜਿਹੜੇ ਸਾਡੀ ਥਰੋਇੰਗ ਸ਼ੂ ਉਹ ਨਹੀਂ ਮਿਲਦੇ, ਸਾਨੂੰ ਬਾਹਰੋਂ ਮੰਗਵਾਉਣੇ ਪੈਂਦੇ ਨੇ, ਕੋਈ ਰਿਸ਼ਤੇਦਾਰ ਨੂੰ ਕਹਿ ਦਿੱਤਾ ਜਾਂ ਕਿਸੇ ਨੂੰ ਵੀਰ ਭਰਾ ਨੂੰ ਕਿਸੇ ਨੂੰ ਕਹਿਣਾ ਪੈਂਦਾ, ਉਹ ਸ਼ੂ ਅੱਜ ਵੀ ਸਾਨੂੰ ਬਾਹਰੋਂ ਮੰਗਵਾਉਣੇ ਪੈਂਦੇ ਨੇ ਜੀ।
ਅੱਛਾ।
ਅਤੇ ਉਸ ਤੋਂ ਬਾਅਦ ਹੁਣ ਹੌਲੀ ਹੌਲੀ ਚਲੋ ਜਿੱਦਾਂ ਜੋਬ ਲੱਗੀ ਆ, ਥੋੜ੍ਹਾ ਸਰਕਾਰ ਨੇ ਵੀ ਹੈਲਪ ਕਰੀ ਆ, ਉਹ ਥੋੜ੍ਹਾ ਸੌਖਾ ਹੋ ਗਿਆ ਅੱਗੇ ਨਾਲੋਂ, ਅਗਾਂਹ ਬੱਚਿਆਂ ਵਾਸਤੇ ਸੌਖਾ ਹੋਰ ਹੋ ਜਾਊਗਾ
ਫਾਈਨੈਂਸ਼ੀਅਲੀ, ਕਿਉਂਕਿ ਜਿਸ ਤਰੀਕੇ ਨਾਲ ਬਾਹਰੋਂ ਸ਼ੂਜ਼ ਮੰਗਵਾਉਣੇ, ਉਹ ਸਾਰਿਆਂ ਦੇ ਵੱਸ ਦੀ ਨਹੀਂ, ਘਰ ਦੇ ਵੀ ਨਹੀਂ ਮੰਗਵਾ ਕੇ ਦੇ ਸਕਦੇ।
ਜੀ।
ਤੁਸੀਂ ਕਿਵੇਂ ਮੈਨੇਜ ਕੀਤਾ? ਤੁਹਾਡੇ ਘਰ ਦੇ ਸਪੋਰਟਿਵ ਸੀਗੇ ਜਾਂ ਉਹਨਾਂ ਨਾਲ ਵੀ ਲੜਾਈ ਲੜਨੀ ਪਈ ਕਿ ਭਾਈ ਮੈਂ ਇਹ ਗੇਮ ਕਰਨੀ ਆ?
ਨਹੀਂ ਵੇਖੋ, ਮੈਂ ਐਵੇਂ ਗਲਤ ਕਹਾਂ, ਮੇਰੇ ਘਰ ਦੇ ਪੂਰੇ ਸਪੋਰਟਿਵ ਸੀ ਅਤੇ ਫੋਕਸ ਹੀ ਸਪੋਰਟਸ ਸੀਗਾ ਅਤੇ ਉਸ ਮੈਨੂੰ ਕੋਈ ਦਿੱਕਤ ਨਹੀਂ ਆਈ ਉੱਦਾਂ। ਪਰ ਮੇਰੇ ਨਾਲ ਦੇ ਫਰੈਂਡਸ, ਮੈਂ ਜੋ ਆਪਾਂ ਵਿਚਰਦੇ ਹਾਂ ਦੁਨੀਆ 'ਚ, ਅਤੇ ਮੈਂ ਦੇਖਦਾ ਸੀਗਾ ਵੀ ਤੰਗੀ ਆਉਂਦੀ ਆ, ਮਤਲਬ ਈਵਨ ਡਾਈਟ ਪੂਰੀ ਨਹੀਂ ਹੁੰਦੀ ਸ਼ੂਜ਼ ਵਾਸਤੇ। ਫਿਰ ਲੋਕੀ ਕੀ ਕਰਦੇ ਆ, ਲੋਕਲ ਸ਼ੂਜ਼ ਯੂਜ਼ ਕਰਦੇ ਆ ਜੋ ਸਪੋਰਟਸ ਵਾਸਤੇ ਬਣੇ ਵੀ ਨਹੀਂ।
ਉਹ ਪਾ ਕੇ ਵੀ ਸਪੋਰਟਸ ਕਰਦੇ ਆ। ਲੇਕਿਨ ਦੇਖੋ ਹੁਣ ਹੋ ਗਿਆ, ਹੌਲੀ ਹੌਲੀ ਹੋ ਜਾਊਗਾ। ਜਿੱਦਾਂ ਸਰਕਾਰ ਨੇ ਮਦਦ ਕਰੀ ਆ, ਜਿੱਦਾਂ ਏਸ਼ੀਅਨ ਗੇਮ ਨੂੰ ਅੱਠ ਲੱਖ ਰੁਪਈਆ ਜਾਂ ਓਲੰਪਿਕ ਵਾਲਿਆਂ ਨੂੰ ਪੰਦਰਾਂ ਲੱਖ ਰੁਪਈਆ ਪਹਿਲਾਂ ਹੀ ਦੇ ਦਿੱਤਾ, ਇਹ ਚੀਜ਼ਾਂ ਉਹਨਾਂ ਲਈ ਕਾਫੀ ਹੈਲਪਫੁਲ ਹੋਣਗੀਆਂ।
ਜੀ। ਅਸੀਂ ਨਾ ਅਕਸਰ ਜਿਸ ਵਕਤ ਦੇਖਦੇ ਹਾਂ, ਜਿਸ ਵਕਤ ਇੱਕ ਇਵੈਂਟ ਸ਼ੁਰੂ ਹੋਣ ਲੱਗਦਾ ਹੈ, ਉਸ ਤੋਂ ਪਹਿਲਾਂ ਇੱਕ ਡਿਫਰੈਂਟ ਟਾਈਪ ਆਫ ਐਂਗਜ਼ਾਇਟੀ ਹੁੰਦੀ ਹੈ ਬੰਦੇ ਦੇ ਵਿੱਚ ਕਿ ਮੈਂ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨਾ ਹੈ, ਕਿਵੇਂ ਆਪਣਾ ਇਵੈਂਟ ਕਰਨਾ ਹੈ।
ਜੀ।
ਉਸ ਵਕਤ ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਔਰ ਉਹਨੂੰ ਕਿਵੇਂ ਹਰਾਉਂਦੇ ਹੋ ਕਿ ਨਹੀਂ, ਇਹ ਸੋਚ ਨਹੀਂ ਮੈਂ ਜਿੱਤ ਕੇ ਆਊਂਗਾ?
ਨਹੀਂ, ਸੋਚ ਨਹੀਂ, ਪ੍ਰੈਸ਼ਰ ਤਾਂ ਜ਼ਰੂਰ ਹੁੰਦਾ, ਮੇਰੇ 'ਤੇ ਨਹੀਂ ਹੁੰਦਾ, ਸਾਰਿਆਂ 'ਤੇ ਹੁੰਦਾ। ਅਤੇ ਇਹ ਮਨ 'ਚ ਇਹੀ ਚੱਲਦਾ ਵੀ ਜੋ ਗਰਾਊਂਡ 'ਚ ਕੀਤਾ ਆ, ਆਪਣੇ ਆਪਣੇ ਕੰਪੀਟੀਸ਼ਨ ਹੋ ਜਾਏ, ਆਪਣਾ ਹੀ ਰਿਕਾਰਡ ਬੀਟ ਕਰ ਦਈਏ ਅਤੇ ਸਾਰੀ ਮਿਹਨਤ ਸਕਸੈਸਫੁਲ ਹੋ ਜੂਗੀ। ਦੇਖੋ ਮੈਡਲ ਆਪਾਂ ਕਹਿੰਦੇ ਮੈਡਲ, ਕੋਈ ਕਈ ਲੋਕ ਮੈਡਲ ਜਿੱਤੇ ਜਾਂਦੇ ਆ, ਪਰ ਚਾਹੀਦਾ ਇਹ ਆ ਵੀ ਆਪਣੇ ਆਪ ਨਾਲ ਕੰਪੀਟ ਕਰੋ। ਜੇ ਤੁਸੀਂ ਆਪਣਾ ਬੈਸਟ ਕਰ ਰਹੇ ਹੋ ਤਾਂ ਖੁਸ਼ੀ ਆ, ਮੈਡਲ ਰੱਬ ਨੇ ਦੇਣਾ, ਜੇ ਤੁਸੀਂ ਬੈਟਰ ਕਰਿਆ ਤਾਂ ਮੈਡਲ ਆ ਹੀ ਜਾਣਾ।
ਕੀ ਬਾਤ ਹੈ। ਹੁਣ ਅੱਗੇ ਦਾ ਭਵਿੱਖ ਕੀ ਸੋਚਦੇ ਹੋ, ਫਿਊਚਰ ਪਲਾਨਸ ਕੀ ਨੇ ਤੁਹਾਡੇ?
ਦੇਖੋ ਜੀ, ਮੈਂ ਏਸ਼ ਏਸ਼ੀਅਨ ਗੇਮ ਦੀ ਮੇਰੇ ਐਰਕਾਂ ਕਰਾਂਗੇ ਜੀ ਅਤੇ ਉਹ ਉਹਦਾ ਕੁਆਲੀਫਾਈ ਕਰਾਂਗੇ। ਪਿਛਲੀ ਵਾਰ ਰਹਿ ਗਿਆ ਸੀਗਾ ਅਤੇ ਐਰਕਾਂ ਹੋਪ ਸੋ ਬੈਟਰ ਕਰਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ ਔਰ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਏਸ਼ੀਅਨ ਗੇਮਸ ਤੱਕ ਜ਼ਰੂਰ ਪਹੁੰਚੋ।
Thank you, thank you so much ਜੀ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਦੇਖੋ, ਅਸੀਂ ਨਾ ਖਿਡਾਰੀਆਂ ਦੇ ਨਾਲ ਗੱਲ ਕਰ ਰਹੇ ਸੀ। ਇਹ ਉਹ ਖਿਡਾਰੀ ਨੇ ਜਿਹੜੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਔਰ ਪੰਜਾਬ ਦੇ ਵਿੱਚੋਂ ਨਵੇਂ ਜਿਹੜੇ ਖਿਡਾਰੀ ਬਣਨੇ ਨੇ ਉਹਨਾਂ ਦੇ ਲਈ ਇੱਕ ਮਿਸਾਲ ਹੈ, ਇੱਕ ਮੋਟੀਵੇਸ਼ਨ ਹੈ, ਕਿਉਂਕਿ ਇਹ ਖਿਡਾਰੀ ਉਹ ਨੇ ਜਿਨ੍ਹਾਂ ਨੇ ਇੱਕ ਮੁਕਾਮ ਹਾਸਲ ਕਰ ਲਿਆ, ਲੇਕਿਨ ਪਿੱਛੇ ਉਹ ਖਿਡਾਰੀ ਨੇ ਜਿਨ੍ਹਾਂ ਨੇ ਸ਼ੁਰੂਆਤ ਕਰਨੀ ਹੈ ਔਰ ਉਹਨਾਂ ਦੇ ਲਈ ਵੀ ਇੱਕ ਚੰਗਾ ਸੁਨੇਹਾ ਜਿਹੜਾ ਹੈ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਦਿੱਤਾ ਗਿਆ ਕਿ ਇੱਕ ਅਚੀਵਮੈਂਟ ਤੋਂ ਬਾਅਦ ਤੁਹਾਨੂੰ ਮੋਟੀਵੇਟ, ਤੁਹਾਨੂੰ ਸਪੋਰਟ ਸਰਕਾਰ ਵੀ ਕਰੇਗੀ ਔਰ ਉਹ ਚੀਜ਼ਾਂ ਅੱਜ ਦਿਖਾਈ ਦਿੱਤੀਆਂ ਜਿਸ ਵਕਤ ਮੁੱਖ ਮੰਤਰੀ ਪੰਜਾਬ ਨੇ ਚੈੱਕ ਵੰਡੇ ਔਰ ਤੇਤੀ ਕਰੋੜ ਤਿਰਾਸੀ ਲੱਖ ਦਾ ਜਿਹੜਾ ਬਜਟ ਹੈ ਉਹ ਖਿਡਾਰੀਆਂ ਨੂੰ ਦਿੱਤਾ ਗਿਆ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.